ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਜ਼ਿਲ੍ਹਾ ਪਠਾਨਕੋਟ ਪੁਲਿਸ ਵਿੱਚ ਉਸ ਸਮੇਂ ਅੱਜ ਸੋਗ ਦੀ ਲਹਿਰ ਦੌੜ ਗਈ, ਜਦੋਂ ਥਾਣਾ ਨੰਗਲਭੂਰ ਵਿੱਚ ਤੈਨਾਤ asi ਰਜਿੰਦਰ ਕੁਮਾਰ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਮੁਕੱਦਮੇ ਦੇ ਸਬੰਧ ਵਿੱਚ ਰਜਿੰਦਰ ਕੁਮਾਰ ਚੰਡੀਗੜ੍ਹ ਹਾਈ ਕੋਰਟ ਜਾ ਰਿਹਾ ਸੀ ਅਤੇ ਰਸਤੇ ਵਿੱਚ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਰਜਿੰਦਰ ਕੁਮਾਰ ਇੱਕ ਮਿਲਣਸਾਰ ਵਿਅਕਤੀ ਸੀ ਅਤੇ ਹਰ ਇੱਕ ਨਾਲ ਵਧੀਆ ਢੰਗ ਨਾਲ ਪੇਸ਼ ਆਉਂਦੇ ਸੀ। ਉਹਨਾਂ ਦੇ ਜਾਣ ਨਾਲ ਜ਼ਿਲ੍ਹਾ ਪੁਲਿਸ ਨੂੰ ਉਹਨਾਂ ਦੀ ਕਾਫੀ ਕਮੀ ਮਹਿਸੂਸ ਹੋਵੇਗੀ। ਇੱਧਰ ਪੁਲਿਸ ਵੱਲੋਂ ਰਜਿੰਦਰ ਕੁਮਾਰ ਦੀ ਲਾਸ਼ ਨੂੰ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
asi ਰਜਿੰਦਰ ਜੀ ਮੇਰੇ ਥਾਣੇ ਵਿੱਚ ਨੰਗਲਭੂਰ ਚ ਪੋਸਟਡ ਨੇ ਤੇ ਮਾਰਨਿੰਗ ਇਹ ਹਾਈ ਕੋਰਟ ਲਈ ਨਿਕਲੇ ਨੇ, ਕਿਸੇ ਮੁਕੱਦਮੇ ਦੇ ਸਬੰਧ ਵਿੱਚ ਹਾਈ ਕੋਰਟ ਲੱਗੀ ਹੋਈ ਸੀ। ਮਾਰਨਿੰਗ ਇਹ ਨੇ 9 ਕੁ ਵਜੇ ਦੇ ਕਰੀਬ, 8:30 ਵਜੇ ਦੇ ਕਰੀਬ ਇਹ ਚੰਡੀਗੜ੍ਹ ਪਹੁੰਚਣ ਹੀ ਵਾਲੇ ਸੀ ਹਜੇ, ਤੇ ਇਹਨਾਂ ਦੀ ਬੱਸ ਵਿੱਚ ਹੀ ਤਬੀਅਤ ਖਰਾਬ ਹੋ ਗਈ। ਫਿਰ ਜਿਹੜੇ ਨਾਲ ਦੇ ਮੁਲਾਜ਼ਮ ਸੀ, ਉਹ ਇਹਨਾਂ ਨੇ ਇਮੀਡੀਏਟ ਇਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਵਧੀਆ ਸਮਝਿਆ, ਪਰ ਜਦੋਂ ਤੱਕ ਹਸਪੀਟਲ ਲੈ ਕੇ ਗਏ, ਡਾਕਟਰਸ ਨੇ ਇਹਨਾਂ ਨੂੰ ਡੈਡ ਡਿਕਲੇਅਰ ਕਰਤਾ। ਤੇ ਅਸੀਂ ਉਹਨਾਂ ਦੀ ਡੈੱਡ ਬਾਡੀ ਨੂੰ ਇੱਥੇ ਲੈ ਕੇ ਆਏ ਹਾਂ ਵਾਪਸ ਸਿਵਲ ਹਸਪੀਟਲ ਪਠਾਨਕੋਟ 'ਚ। ਤੇ ਹੁਣ ਇਹਨਾਂ ਦਾ ਜਿਹੜੀ ਅਗਲੀ ਬਣਦੀ ਕਾਰਵਾਈ ਆ, ਉਹ ਅਸੀਂ ਕਰਾਂਗੇ। ਜੋ ਵੀ 174 ਦੀ ਕਾਰਵਾਈ ਹੁੰਦੀ ਹੈ, ਉਹ ਅਸੀਂ ਕਰਾਂਗੇ ਤੇ ਪਲੱਸ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ।
ਫੈਮਿਲੀ ਮੈਂਬਰਸ ਆ ਗਏ ਸਾਰੇ ਇਹਨਾਂ ਦੇ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਅਸੀਂ ਮਾਰਨਿੰਗ ਹੀ ਇੰਟੀਮੇਟ ਕਰ ਦਿੱਤਾ ਸੀ, ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਨੂੰ ਮਿਲਵਾ ਵੀ ਦਿੱਤਾ। ਉਹ ਚਾਹੁੰਦੇ ਸੀ ਕਿ ਇੱਕ ਵਾਰੀ ਦੇਖ ਲੈਣ ਤੇ ਸਵੇਰੇ ਇਹਨਾਂ ਨੂੰ ਡੈੱਡ ਬਾਡੀ ਜਿਹੜੀ ਆ ਆਫਟਰ ਪੋਸਟਮਾਰਟਮ ਹੈਂਡਓਵਰ ਕਰ ਦਿੱਤੀ ਜਾਏਗੀ।